ਹਰਪ੍ਰੀਤ, ਕਿਵੇਂ ਪਈ ਐ?
ਅਹ ਕੁਛ ਨੀ ਮੰਮੀ, ਉਹ ਪੈ ਗਈ।
ਤੇ ਮੈਂ ਤੈਨੂੰ ਇਹ ਪੁੱਛਦੀ ਸੀ, ਹੋਈ ਕੁਲਦੀਪ ਨਾਲ ਗੱਲ?
ਅਮ, ਹਾਂ ਮੰਮੀ, ਹੋਈ ਸੀ।
ਤੇ ਕੀ ਕਹਿੰਦਾ?
ਬਸ ਉਹੀ ਗੱਲ, ਕੀ ਕਹਿਣਾ ਵੀ ਪੈਸੇ ਲੈ ਆਈਓ, ਡੈਡੀ ਨੂੰ ਦੇ ਦਾਂਗੇ, ਫਿਰ ਲੈ ਜਾਊਂਗਾ ਤੈਨੂੰ ਮੈਂ।
ਮੈਨੂੰ ਤਾਂ ਪਹਿਲੇ ਹੀ ਪਤਾ ਸੀ ਪੁੱਤ ਵੀ ਉਹ ਐਂ ਕਹਿਣਗੇ। ਹੂੰ
ਤੇ ਇੱਕ ਗੱਲ ਹੋਰ, ਮੈਂ ਜਦੋਂ ਗੱਲ ਕਰੀ ਜਾਂਦੀ ਸੀ ਨਾ, ਫੋਨ ਹਜੇ ਕੱਟਿਆ ਹੀ ਸੀਗਾ, ਭਾਬੀ ਨੇ ਆ ਕੇ ਮੈਨੂੰ ਪੁੱਛ ਲਿਆ ਵੀ ਕੀ ਕਹਿੰਦਾ ਕੁਲਦੀਪ, ਆਊਗਾ?
ਹੂੰ
ਤੇ ਮੈਂ ਤਾਂ ਭਾਬੀ ਨੂੰ ਐਂ ਕਹਤਾ ਵੀ ਹਾਂ ਆਊਗਾ, ਅੱਜ ਜਾਂ ਕੱਲ।
ਚੱਲ ਪੁੱਤ ਕੋਈ ਗੱਲ ਨਹੀਂ, ਉਹਨੂੰ ਐਂ ਕਹਿਤਾ। ਮੈਂ ਤੈਨੂੰ ਐਂ ਕਹਿਨੀ ਐ, ਬਾਕੀ ਤੂੰ ਮੇਰੀਆਂ ਆਹ ਵਾਲੀਆਂ ਲੈ ਜਾ, ਠੀਕ ਹੈ ਨਾ?
ਹੂੰ। ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਵਾਲੀਆਂ ਕਿਉਂ ਲੈ ਜਾ?
ਨਹੀਂ ਪੁੱਤ ਕੋਈ ਗੱਲ ਨਹੀਂ, ਤੂੰ ਕੇਰਾ ਲੈ ਜਾ, ਹੈਂ ਕੇਰਾ ਲਿਜਾ ਕੇ ਉਹਨਾਂ ਨੂੰ ਫੜਾ ਦੇ ਵੀ ਲੈ ਆਹ ਵੇਚ ਦਿਓ ਤੁਸੀਂ।
ਮੰਮੀ ਲੈ ਤੇਰੀਆਂ ਵਾਲੀਆਂ ਲਿਜਾ ਕੇ, ਉਹ ਵੀ ਮੈਂ ਆਪ ਕਿਵੇਂ ਕਹਿ ਸਕਦੀ ਵੀ ਤੁਸੀਂ ਆਹ ਵੇਚ ਦਿਓ।
ਹਾਂ ਕੋਈ ਨਾ ਪੁੱਤ, ਕਹਿੰਦੇ ਹੁੰਦੇ ਆ ਨਾ ਧੀਆਂ ਨੂੰ ਵਸਾਉਣ ਵਾਸਤੇ ਮਾਵਾਂ ਬਹੁਤ ਕੁਝ ਕਰਦੀਆਂ, ਫਿਰ ਕੀ ਹੈ, ਮੇਰੇ ਕੰਨਾਂ 'ਚ ਨਾ ਹੋਣਗੀਆਂ ਤਾਂ ਕੋਈ ਗੱਲ ਨਹੀਂ।
ਨਹੀਂ ਮੰਮੀ, ਆਹ ਤੇਰੀ ਮੇਰੀ ਨਾਨੀ ਦੀ ਨਿਸ਼ਾਨੀ ਆ, ਮੈਂ ਐਵੇਂ ਕਿਉਂ ਦਵਾਂ ਉਹਨਾਂ ਨੂੰ, ਉਹ ਵੀ ਵੇਚਣ ਵਾਸਤੇ। ਕੋਈ ਨਾ ਮੰਮੀ, ਜਿਹੜਾ ਕੁਝ ਹੋਣਾ ਦੇਖੀ ਜਾਊਗੀ, ਜਦੋਂ ਮੈਨੂੰ ਲੈ ਕੇ ਜਾਣਗੇ ਆਪੇ ਲੈ ਜਾਣਗੇ।
ਕੋਈ ਨਾ ਪੁੱਤ। ਨਹੀਂ ਪੁੱਤ, ਮੈਨੂੰ ਡਰ ਲੱਗਦਾ ਰਹਿੰਦਾ, ਤੈਨੂੰ ਪਤਾ ਅੱਜ ਕੱਲ੍ਹ ਕਿ ਦਹੇਜ ਦੇ ਮਾਰੇ ਸੌ ਸੌ ਕੁੜੀਆਂ ਨੂੰ ਸੌ ਥਾਂ ਦੇਖਿਆ ਵੀ ਮਾਰਤੀ, ਹੈਂ ਮੈਨੂੰ ਐ ਡਰ ਲੱਗਦਾ ਰਹਿੰਦਾ।
ਉਹ ਮੰਮੀ, ਇਹੋ ਜਿਹੀ ਗੱਲ ਊਂ ਹੀ ਨਾ ਤੂੰ ਸੋਚੀ ਜਾ, ਇਹੋ ਜਿਹਾ ਕੁਝ ਨਹੀਂ ਹੁੰਦਾ ਮੇਰੇ ਨਾਲ।
ਹੂੰ। ਪੁੱਤ ਹੁੰਦਾ ਕਿਉਂ ਨਹੀਂ, ਜਦੋਂ ਹੁਣ ਦੇਖ ਤੈਨੂੰ ਵੀ ਕੁਲਦੀਪ ਨੇ ਨੀ ਗੱਲ ਕਹਿਤੀ, ਉਹਨਾਂ ਨੇ ਸਿਖਾਤਾ ਹੈ। ਕੁਲਦੀਪ ਦੇ ਜਦੋਂ ਅਸੀਂ ਗਏ ਆ ਕੁਝ ਨਹੀਂ ਸੀ ਬੋਲਿਆ ਉਹ। ਹੈਂ
ਉਹ ਤਾਂ ਮੰਮੀ ਕੁਝ ਬੋਲਦੇ ਨਹੀਂ, ਬਸ ਜਿਵੇਂ ਡੈਡੀ ਕਹਿੰਦਾ ਆ ਉਵੇਂ ਹੀ ਕਰਦੇ ਆ।
ਫਿਰ ਤਾਂ ਹੀ ਤਾਂ ਮੈਂ ਤੈਨੂੰ ਕਹਿਣੀ ਐ। ਫਿਰ ਹੁਣ ਗੱਲ ਸੁਣ ਪੁੱਤ, ਮੈਂ ਤੈਨੂੰ ਇੱਕ ਗੱਲ ਕਹਿਣੀ ਐ।
ਹੂੰ।
ਜਿਹੜਾ ਆਪਣਾ ਉਧਰਲਾ ਪਲਾਟ ਨਹੀਂ ਪਿਆ ਹੈ, ਉਹ ਮੇਰੇ ਨਾਂ ਹੀ ਹੈ, ਉਹ ਤੇ ਮੈਂ ਪੈਸੇ ਲੈ ਲੈਣੀ ਐ।
ਹਾਂ। ਮੰਮੀ, ਜੇ ਵੀਰੇ ਜਾਂ ਭਾਬੀ ਨੂੰ ਪਤਾ ਲੱਗ ਗਿਆ, ਤੈਨੂੰ ਪਤਾ ਨਾ ਕਿੰਨਾ ਕਲੇਸ਼ ਹੋਊਗਾ।
ਕੋਈ ਗੱਲ ਨਹੀਂ ਪੁੱਤ, ਹੁਣ ਇਸ ਮੈਂ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੀ। ਮੈਂ ਤੇਰੇ ਮਾਮੇ ਨੂੰ ਕਹਿ ਦੂੰਗੀ ਜਾਂ ਤੇਰੀ ਮਾਮੀ ਨੂੰ ਕਹਿ ਦੂੰਗੀ, ਉਹ ਕੁਛ ਪੈਸੇ ਦੇ ਦੇਣਗੇ, ਮੈਂ ਮੋੜ ਦੂੰਗੀ।
ਤੇ ਤੈਨੂੰ ਲੱਗਦਾ, ਮੇਰੀ ਗੱਲ ਸੁਣ, ਤੈਨੂੰ ਲੱਗਦਾ ਵੀ ਇਹੋ ਜਿਹੀ ਗੱਲ ਲੁਕੀ ਰਹਿ ਜੂ ਤੇ ਇਹਨਾਂ ਨੂੰ ਪਤਾ ਨਾ ਲੱਗੂ? ਨਾਲੇ ਮਾਮਾ ਹੁਣ ਤਾਂ ਬਿਮਾਰ ਹੋਇਆ ਸੀਗਾ, ਮਾਮਾ ਕਿੱਥੋਂ ਦੇ ਦੂਗਾ ਪੈਸੇ?
ਕੋਈ ਨਾ ਪੁੱਤ, ਉਹਨਾਂ ਨੂੰ ਮਜਬੂਰੀ ਦੱਸ ਦੂੰਗੀ ਮੈਂ ਆਪਦੀ।
ਮੇਰੀ ਗੱਲ ਸੁਣ, ਪਲਾਟ ਪਲੂਟ ਵੇਚਣ ਦੀ ਜਾਂ ਕੁਛ ਵੀ ਕੀ ਕਰਨਾ, ਗਹਿਣੇ ਗੁਣੇ ਦੇਣ ਦੀ ਕੋਈ ਲੋੜ ਨਹੀਂ। ਜੇ ਮਾਮੇ ਨੂੰ ਪੁੱਛ ਲੈ ਪੈਸੇ ਦਾ ਕਰਦਾ ਹੱਲ ਤਾਂ ਠੀਕ ਹੈ, ਨਹੀਂ ਫਿਰ ਰਹਿਣ ਦੇ ਕੁਛ ਵੀ ਕਰਨ ਨੂੰ।
ਚੱਲ ਕੋਈ ਨਾ ਪੁੱਤ, ਮੈਂ ਸੋਚਦੀ ਆਂ ਵੀ ਕੀ ਹੱਲ ਤਾਂ ਮੈਂ ਜ਼ਰੂਰ ਕਰੂੰ ਤੇਰੇ ਪੈਸਿਆਂ ਦਾ, ਠੀਕ ਹੈ। ਇਹ ਗੱਲ ਗੱਲ ਤੇ ਮਿਹਣਾ ਦਿੰਦੇ, ਤੂੰ ਇੱਥੇ ਬੈਠੀ ਆਂ, ਇੱਥੇ ਬੈਠੀ ਆਂ, ਇਹ ਕਿਹੜਾ ਸੰਗ ਮੰਨਦੀ ਹੈ। ਹੂੰ
ਕੋਈ ਨਾ ਮੰਮੀ, ਭਾਬੀ ਦੀ ਤਾਂ ਆਦਤ ਆ ਬੋਲਣ ਦੀ, ਮੁੜ ਕੇ ਉਹੋ ਜਿਹੀ ਹੋ ਜਾਂਦੀ ਹੈ ਮੇਰੇ ਨਾਲ।
ਉਹ ਤਾਂ ਹੋ ਤਾਂ ਜਾਂਦੀ ਹੈ, ਪਰ ਮੇਰਾ ਮਨ ਬਹੁਤ ਦੁਖੀ ਹੁੰਦਾ ਹੈ।
ਮੈਨੂੰ ਪਤਾ ਮੰਮੀ ਤੂੰ ਮੇਰਾ ਫਿਕਰ ਕਰਦੀ ਹੈ, ਐਵੇਂ ਮੇਰੇ ਪਿੱਛੇ ਟੈਨਸ਼ਨ 'ਚ ਆ। ਮੰਮੀ ਤੂੰ ਨਾ ਬਾਹਲਾ ਫਿਕਰ ਨਾ ਕਰਿਆ ਕਰ ਮੇਰਾ।
ਗੱਲ ਸੁਣਦੀ ਏ, ਜੇ ਮੈਂ ਨਾ ਤੇਰਾ ਫਿਕਰ ਕਰੂੰ ਹੋਰ ਕੌਣ ਕਰੂਗਾ? ਹੈਂ ਇਹ ਤਾਂ ਸੋਚ ਤੂੰ।
ਮੰਮੀ ਫਿਰ ਮੇਰੇ ਪਿੱਛੇ ਦੇਖੀ ਹੁਣ ਪਲਾਟ ਥੋੜੀ ਵੇਚਣਾ।
ਕੋਈ ਗੱਲ ਨਹੀਂ, ਤੇਰੀ ਜ਼ਿੰਦਗੀ ਨਾਲੋਂ ਪਲਾਟ ਚੰਗਾ ਮੈਨੂੰ, ਇਹ ਸੋਚ ਤੂੰ।
ਮੈਨੂੰ ਤਾਂ ਹੀ ਮੰਮੀ, ਜੇ ਵੀਰੇ ਨੂੰ ਮਾੜਾ ਜਿਹਾ ਵੀ ਪਤਾ ਲੱਗ ਗਿਆ ਨਾ, ਭਾਬੀ ਨੇ ਤਾਂ ਤੈਨੂੰ ਪਤਾ ਹੀ ਹੈ ਕਲੇਸ਼ ਖੜਾ ਕਰ ਦੇਣਾ।
ਕੋਈ ਗੱਲ ਨਹੀਂ ਪੁੱਤ, ਮੈਂ ਇਹ ਸੋਚ ਸਮਝ ਕੇ ਗੱਲ ਕਰੂੰਗੀ, ਠੀਕ ਹੈ ਨਾ? ਨਹੀਂ ਪਤਾ ਲੱਗਣ ਦਿੰਦੀ ਮੈਂ, ਤੂੰ ਐਵੇਂ ਟੈਨਸ਼ਨ ਨਾ ਲੈ।
ਇਹ ਕਿਹਦੇ ਨਾਲ ਗੱਲ ਕਰੋਗੇ ਪਲਾਟ ਦੀ?
ਕੋਈ ਨਾ, ਮੈਂ ਆਪੇ ਕਰ ਲੂੰਗੀ, ਤੂੰ ਇਹ ਗ- ਗੱਲ ਕਿਉਂ ਕਰਦੀ ਐ? ਹਾਂ,
ਚੱਲ ਚੰਗਾ, ਦੇਖ ਲਓ ਜਿਹੜਾ ਕੁਛ ਕਰਨਾ ਤੁਹਾਡੀ ਮਰਜ਼ੀ ਆ, ਗੱਲ ਤਾਂ ਤੁਸੀਂ ਮੇਰੀ ਸੁਣਨੀ ਨਹੀਂ।
ਨਹੀਂ ਪੁੱਤ, ਤੇਰੀ ਗੱਲ ਵੀ ਮੈਂ ਸੁਣਦੀ ਐ, ਪਰ ਤੇਰੀ ਮਜਬੂਰੀ ਵੀ ਸਮਝਦੀ ਐ ਸਾਰੀ ਮੈਂ, ਠੀਕ ਹੈ ਨਾ?
ਠੀਕ ਹੈ ਮੰਮੀ।
ਹਾਂ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੈਣੀ ਐ, ਤੂੰ ਟੈਨਸ਼ਨ ਨਾ ਕਰ ਐਵੇਂ।
ਹਮ, ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ। ਚੰਗਾ ਪੁੱਤ। ਪਈ ਕਿਵੇਂ, ਕੁਝ ਦੁਖਦਾ ਤਾਂ ਨਹੀਂ?
ਨਹੀਂ ਨਹੀਂ, ਉਹ ਵੀ ਸਿਰ ਜਿਹਾ ਦੁਖੀ ਜਾਂਦਾ ਸੀਗਾ ਤਾਂ ਪੈ ਗਈ ਮੈਂ।
ਚੱਲ ਕੋਈ ਨਾ, ਗੋਲੀ ਲੈ ਲੈ ਸਿਰ ਦੁਖਦੇ ਦੀ।
ਹਾਂ ਲੈ ਲੈਣੀ ਆ ਮੰਮੀ।
ਹਾਂ, ਚੰਗਾ ਫਿਰ।
ਚੰਗਾ। ਲੈ, ਟੈਨਸ਼ਨ ਕਿਉਂ ਨਾ ਕਰਾਂ, ਟੈਨਸ਼ਨ ਤਾਂ ਹੋ ਹੀ ਜਾਂਦੀ ਹੈ। ਮੈਂ ਗਵਾਲੀਆਂ ਦੇਣ ਨੂੰ ਤਿਆਰ ਹੋ ਗਈ ਆਪਦੇ। ਮੰਮੀ ਤਾਂ ਨਾ ਬਾਹਲਾ ਫਿਕਰ ਕਰਦੀ ਹੈ ਹੁਣ ਪਲਾਟ ਤੇ। ਮੈਨੂੰ ਤਾਂ ਨਾ ਹੀ ਡਰ ਜਿਹਾ ਲੱਗੀ ਜਾਂਦਾ ਮੇਰੇ ਪਿੱਛੇ ਨਾ ਕੁਛ ਵੀ ਹੋਵੇ ਘਰੇ, ਪਹਿਲੇ ਹੀ ਨੀ ਭਾਬੀ ਖੜਾ ਛੱਡਦੀ।
ਕਾਹਦੀ ਗੱਲ ਐ, ਹੁਣ ਮਸ਼ੀਨ 'ਚ ਵੀ ਸੁਕਾ ਕੇ ਦੇਖ ਲਿਆ, ਅਜੇ ਤੱਕ ਨਹੀਂ ਸੁੱਕੇ। ਸਿਆਲਾਂ 'ਚ ਨਾ ਔਖਾ ਹੋ ਜਾ ਕਰੂਗਾ। ਕੋਈ ਵੀ ਨਹੀਂ ਸੁੱਕਿਆ ਕੱਪੜਾ। ਮੰਮੀ,
ਹਾਂ ਪੁੱਤ,
ਕਿੱਥੇ ਚੱਲੇ ਤੁਸੀਂ?
ਮੈਂ ਕੰਮ ਜਾ ਕੇ ਆਉਂਦੀ ਸੀ।
ਅੱਛਾ, ਆਹ ਲਿਫਾਫੇ 'ਚ ਕੀ ਲੁਕੋਈ ਜਾਂਦੇ ਹੋ?
ਹਾਂ, ਇਹ ਤਾਂ ਕੁਛ ਨਹੀਂ ਲੁਕਾਉਣਾ ਤਾਂ ਕੀ ਹੈ, ਇਹ ਤਾਂ ਸਤਨਾਜਾ ਜਿਹਾ ਹੈ।
ਹਾਂ, ਕਿਵੇਂ?
ਕਿਵੇਂ ਕਿ ਤਾਂ ਮੈਂ ਕੀੜਿਆਂ ਦੇ ਭੌਣ ਤੇ ਪਾ ਕੇ ਆਉਣੀ ਐ।
ਅੱਛਾ ਅੱਛਾ, ਠੀਕ ਹੈ। ਤੇ ਕਿਹਦੇ ਉੱਤੋਂ ਦੀ ਵਾਰਿਆ ਇਹ?
ਬਾਰਨਾ ਕਿਹਦੇ ਉੱਤੋਂ ਸੀ?
ਹਾਂ,
ਉਹੀ ਮੈਂ ਕਿਹਾ ਚੱਲ ਕੋਈ ਨਾ, ਸੁੱਖ ਸ਼ਾਂਤੀ ਰਹੇ ਘਰ ਵਿੱਚ, ਚੱਲ ਆਹ ਕੁੜੀ ਵਗ ਜੇ ਆਪਦੇ ਘਰੇ।
ਚੱਲ ਆਹ ਵੀ ਕੰਮ ਵਧੀਆ ਹੈਗਾ, ਸਹੀ ਗੱਲ ਹੈ।
ਹਾਂ
ਕੋਈ ਗਰੋਹ ਹੈਗਾ ਕੀ ਪਤਾ ਉਹੀ ਟਲ ਜੇ। ਹੈਂ, ਆਹ ਕੰਮ ਤਾਂ ਚੰਗਾ ਕੀਤਾ। ਚੱਲ ਮਾੜੀ ਮੋਟੀ ਤੂੰ ਵੀ ਕੋਈ ਸੁਰਤ ਲਈ ਇਹ ਚੀਜ਼ ਦੀ।
ਹੋਰ ਪੁੱਤ, ਉਹ ਮੈਨੂੰ ਤੇਰੀ ਮਾਸੀ ਨੇ ਦੱਸਿਆ ਸੀ, ਕਹਿੰਦੀ ਕਿ ਤੂੰ ਇਹ ਪਾ ਦਿਆ ਕਰ ਵੀ ਚੰਗਾ ਹੁੰਦਾ, ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ ਕਹਿੰਦੀ।
ਹਾਂ ਹਾਂ, ਚੱਲ ਵੇਖ ਲੈ ਫਿਰ ਹਨਾ।
ਹਾਂ,
ਤੇ ਪਰ ਛੇਤੀ ਆ ਜੀ, ਕਿਤੇ ਗੱਲੀ ਨਾ ਲੱਗ ਜੀ ਉੱਥੇ ਮੁੜ ਕੇ। ਪਤਾ ਕਿੰਨੇ ਕੰਮ ਪਏ ਆ ਉਤੋਂ ਤੂੰ ਆਹ ਦੇਖ, ਹੁਣ ਲਾਡੀ ਆਉਣ ਸਰ ਕੱਪੜੇ ਮੈਂ ਸਾਰੇ ਧੋਤੇ ਤੇ ਗਿੱਲੇ ਆ ਅਜੇ ਤੱਕ।
ਤੇ ਤੈਨੂੰ ਮੈਂ ਕਿਹਾ ਤਾਂ ਸੀ ਵੀ ਭਾਈ ਉਹਦੇ ਮੋਟੇ ਕੱਪੜੇ ਨਾ ਧੋ, ਕੋਈ ਨਾ ਇੱਕ ਦਿਨ ਹੋਰ ਪਾ ਲੂਗਾ।
ਮੈਨੂੰ ਤਾਂ ਐਸ ਮਸ਼ੀਨ 'ਚ ਸੁੱਕ ਜਾਣਗੇ ਨਾ, ਮੁੜ ਕੇ ਧੁੱਪ ਚੜੀ ਆ ਤੇ ਆ ਮਸ਼ੀਨ ਜੀ ਨਾ ਆਪਣੀ ਖਰਾਬ ਹੋਈ ਪਈ, ਚੱਜ ਨਾਲ ਕੱਪੜੇ ਸੁਕਾਉਂਦੀ ਨਹੀਂ ਹੈਗੀ।
ਕੋਈ ਨਾ, ਇਹ ਵਟਾ ਕੇ ਲਿਆਵਾਂਗੇ। ਮੈਂ ਕਈ ਵਾਰ ਤਾਂ ਹੁਣ ਲਾਡੀ ਨੂੰ ਕਹਿਤਾ ਵੀ ਭਾਈ ਤੂੰ ਇਹਨੂੰ ਦੇ ਆ ਤੇ ਨ- ਨਵੀਂ ਚੱਕ ਲਿਆ।
ਉਹ ਤਾਂ ਆਪਣੀ ਗੱਲ ਸੁਣਦਾ, ਪਤਾ ਨਹੀਂ ਪੈਸਾ ਬਚਾ ਬਚਾ ਕੇ ਕਿੱਥੇ ਲਾਊਗਾ ਉਹ। ਕੋਈ ਦੋ ਰੁਪਏ ਘਰ ਤੇ ਲਾ ਦੇ ਨਾ, ਉਹ ਤੋਂ ਦੋ ਰੁਪਏ ਲੱਗਦੇ ਆ।
ਪੈਸਾ ਤਾਂ ਉਹਨੇ ਕਿੱਥੇ ਬਚਾਉਣਾ ਹੈ, ਕਿੱਥੇ ਲਾਉਣੇ ਆ, ਘਰ ਵਾਸਤੇ ਹੀ ਬਚਾਉਂਦਾ ਜੇ ਦੋ ਰੁਪਈਏ ਬਚਾਉਂਦਾ ਹੈ, ਪਰ ਉਹਨੂੰ ਟਾਈਮ ਵੀ ਮਿਲੇ। ਹਮ।
ਚੱਲ ਕੋਈ ਨਾ, ਮੈਂ ਕਹੂੰਗੀ ਉਹਨੂੰ ਆਹ ਮਸ਼ੀਨ ਜੀ ਤਾਂ ਚੇਂਜ ਕਰਾਉਣੀ ਪਊਗੀ, ਹੁਣ ਸਿਆਲਾਂ 'ਚ ਕੱਪੜੇ ਨਹੀਂ ਸੁੱਕਿਆ ਕਰਨੇ ਹੈ।
ਚੱਲ ਕੋਈ ਨਾ, ਤੂੰ ਆਏ ਨੂੰ ਕਹਿ ਦੀ ਤੇ ਮੈਂ ਵੀ ਕਹਿ ਦੂੰਗੀ ਵੀ ਭਾਈ ਨਵੀਂ ਮਸ਼ੀਨ ਚੱਕ ਲਿਆ।
ਹਾਂ, ਅੱਛਾ, ਫਿਰ ਕਿੱਧਰਲੀ ਸਾਈਡ ਜਾਏਂਗੀ ਹੁਣ ਤੂੰ?
ਮੈਂ ਤਾਂ ਇੱਧਰ ਜਾਊਂਗੀ, ਆ ਨੀ ਕੀੜਿਆਂ ਦਾ ਪਾਉਣਾ ਇੱਥੇ ਜੇ।
ਅੱਛਾ ਚੱਲ ਟਾਈਮ ਨਾਲ ਮੁੜੇ, ਖੜ ਨਾ ਜਾਈ, ਸਾਰੇ ਕੰਮ ਪਏ।
ਹਾਂ, ਨਹੀਂ ਨਹੀਂ,
ਤੈਨੂੰ ਪਤਾ ਹਰਪ੍ਰੀਤ ਤਾਂ ਕਿਸੇ ਕੰਮ ਨੂੰ ਹੱਥ ਲਾਉਂਦੀ ਨਹੀਂ ਹੈਗੀ ਹੈ। ਮੈਨੇ ਹੋਰ ਸਾਰੇ ਕੰਮ ਪਏ ਹੱਥ ਨੇ, ਮੁੜ ਕੇ ਲਾਡੀ ਇਸ ਧਿਆਨ ਲੱਗ ਜੂ, ਰੋਟੀ ਰੋਟੀ ਰੋਟੀ, ਮੁੜ ਕੇ ਰੋਟੀ ਨੂੰ ਲੇਟ ਹੋ ਜਾਂਦੀ ਆ ਮੈਂ।
ਕੋਈ ਨਾ ਪੁੱਤ, ਉਹਦਾ ਵੀ ਸਿਰ ਜਾ ਦੁਖੀ ਜਾਂਦਾ ਸੀ, ਕੋਈ ਨਾ ਉਹਨੂੰ ਕਹਿ ਦੂੰਗੀ ਸਬਜ਼ੀ ਸੁਬਜ਼ੀ ਕੱਟ ਲੂਗੀ, ਕੋਈ ਨਾ।
ਮੰਮੀ ਉਹ ਤਾਂ ਵਿਆਹ ਤੋਂ ਪਹਿਲਾਂ ਵੀ ਨਹੀਂ ਠੀਕ ਸੀਗੀ ਤੇ ਹੁਣ ਵੀ ਉਹਦਾ ਸਿਰ ਦੁਖਦਾ ਰਹਿੰਦਾ। ਹਜੇ ਤੂੰ ਕਹਿੰਦੀ ਆ ਵੀ ਹਜੇ ਭਈ ਕੁੜੀ ਉੱਥੇ ਸਾਡੀ ਕੰਮ ਕਰਦੀ ਆ, ਮਤਲਬ ਆਹੀ ਕੁਛ ਉੱਥੇ ਕਰਦੀ ਹੋਊਗੀ, ਸਿਰ ਦੁਖਦਾ, ਢਿੱਡ ਦੁਖਦਾ।
ਪੁੱਤ ਮੇਰੀ ਗੱਲ ਸੁਣ, ਪੇਕਿਆਂ ਦੇ ਘਰੀ ਕੁੜੀਆਂ ਪੈ ਜਾਂਦੀਆਂ ਹੈ, ਸਹੁਰਿਆਂ ਘਰੇ ਚਾਹੇ ਕੁਛ ਦੁਖਦਾ ਹੋਵੇ ਤਾਂ ਵੀ ਨਹੀਂ ਅਗਲੀ ਪੈਣ ਦਿੰਦੀ ਬਗਾਨੀ, ਉਹਦੀ ਕਹਿ ਦਿੰਦੀ ਉੱਠ ਕੇ ਕੰਮ ਕਰ ਲੈ।
ਚੱਲ ਮੰਮੀ ਤੇਰੇ ਨਾਲ ਕੀ ਮੱਥਾ ਮਾਰਨਾ, ਤੂੰ ਕਿਹੜਾ ਉਹਦੀ ਧੀ ਨੂੰ ਮਾੜਾ ਆਖਣਾ ਹੈ, ਤੂੰ ਤਾਂ ਬਗਾਨਿਆਂ 'ਚ ਹੀ ਕਸੂਰ ਕੱਢਣਾ ਜਾਂ ਤੂੰ ਮੇਰੇ 'ਚ ਕਸੂਰ ਕੱਢਣਾ ਹੁੰਦਾ। ਚੱਲ ਜਾ ਤੂੰ ਵਗ ਜਾ, ਮੁੜ ਕੇ ਟਾਈਮ ਲਾਏਂਗੀ ਉੱਥੇ।
ਲੈ ਦੱਸ, ਮੈਂ ਕੀ ਕਸੂਰ ਕੱਢਦੀ ਆ? ਤੂੰ ਤਾਂ ਐਂ ਲੱਗ ਜਾਨੀ ਆ ਬੋਲਣ।
ਪੁੱਠੀ ਚੱਲਦੀ ਜਦੋਂ ਚੱਲਦੀ ਆ। ਇਹ ਨਾ ਸਾਡੀ ਬਣੀ, ਨਾ ਇਹ ਸਾਡੀ ਬਣੀ, ਇਹ ਬਗਾਨਿਆਂ ਦੀ ਬਣੂ ਜਦੋਂ ਬਣੂ।
ਓਹੋ, ਬਚ ਗਈ ਮੈਂ ਤਾਂ। ਹੈ ਰਜਿਸਟਰੀ ਸੀ ਦੱਸ, ਮੈਂ ਤਾਂ ਹੀ ਮੋਸਲੀ ਹੈ, ਮੈਨੂੰ ਐ ਸੀ ਵੀ ਕਿਤੇ ਇਹਨੂੰ ਪਤਾ ਵੀ ਨਾ ਲੱਗ ਜੇ ਵੀ ਕੀ ਇਹ ਕਾਗਜ਼ ਹੈ। ਹੈ ਚੱਲ ਮੈਂ ਤਾਂ ਬਹਾਨਾ ਮਾਰਤਾ ਵੀ ਸਤਨਾਜਾ ਪਾ ਕੇ ਆਉਣੀ ਆ, ਜਾਨੀ ਆ ਦਬਾ ਦਬਾ ਉਹਦੇ ਕੋਲ। ਮਿਲ ਜੇ ਘਰੇ ਤਾਂ ਚੰਗਾ ਮੁੰਡਾ ਆ ਫਿਰਦਾ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਠੀਕ ਹੈ ਮਾਸੀ, ਵਧੀਆ ਜੀ।
ਬੈਠੀ ਮੈਂ ਤਾਂ, ਹੋਰ
ਵਧੀਆ ਜੀ ਵਧੀਆ, ਆਪਣੇ ਦੱਸੋ ਜੀ।
ਠੀਕ ਹੈ? ਜਾ ਕੇ ਆਉਂਦਾ ਸੀ ਕਿਤੇ?
ਹਾਂ, ਬਸ ਥੋੜਾ ਜਿਹਾ ਇੱਥੇ ਸ਼ਹਿਰ ਹੀ ਜਾ ਕੇ ਆਉਂਦਾ ਸੀਗਾ।
ਅੱਛਾ,
ਹੋਰ?
ਟਾਈਮ ਨਾਲ ਹੀ ਆ ਗਈ ਫਿਰ ਮੈਂ ਤਾਂ। ਹੈਂ, ਜੇ ਦਸ ਮਿੰਟ ਲੇਟ ਹੋ ਜਾਣ ਤੂੰ ਵਗ ਜਾ।
ਹਾਂ। ਨਾ, ਇਹ ਤਾਂ ਪੰਜ ਸੱਤ ਮਿੰਟ ਹੀ, ਮੈਂ ਚੱਲ ਸਾਫ ਸੂਫ ਕਰਦਾ ਸੀ, ਕੱਪੜਾ ਮਾਰਦਾ ਸੀ।
ਹਾਂ, ਤੇ ਪੁੱਤ ਮੈਂ ਤਾਂ ਤੇਰੇ ਕੋਲੇ ਨਾ ਕੰਮ ਆਈ ਆ।
ਅੱਛਾ, ਦੱਸੋ ਮਾਸੀ ਜੀ।
ਮੈਂ ਤੈਨੂੰ ਐਂ ਕਹਿੰਦੀ ਸੀ, ਮੈਨੂੰ ਨਾ ਪੈਸਿਆਂ ਦੀ ਲੋੜ ਪੈ ਗਈ, ਵੀ ਜੇ ਤੂੰ ਹੱਲ ਕਰ ਦੇ।
ਸੋਨੂੰ ਐ ਕੀ ਲੋੜ ਵੱਜ ਗਈ?
ਤੈਨੂੰ ਪਤਾ ਹੀ ਹੈ ਪੁੱਤ ਕਬੀਲਦਾਰੀਆਂ 'ਚ ਹੈਂ ਦੇਣੇ ਲੈਣੇ ਸੌ ਹੁੰਦੇ ਆ।
ਨਹੀਂ, ਠੀਕ ਹੈ ਤੁਹਾਡੀ ਗੱਲ ਤਾਂ। ਤੇ ਮਤਲਬ ਕਿੰਨੇ ਕੁ ਪੈਸੇ ਦੀ ਲੋੜ ਹੈ ਜੀ?
ਲੋੜ ਤਾਂ ਪੁੱਤ ਸਾਨੂੰ ਤਿੰਨ ਲੱਖ ਦੀ ਹੈ।
ਤਾਂ ਬਾਹਲੀ ਵੱਡੀ ਲੋੜ ਪੈ ਗਈ।
ਹੋਰ
ਹੁਣ ਤਾਂ ਮਾਤਾ ਪੈਸੇ ਦਾ ਥੋੜਾ ਜਿਹਾ ਟਾਈਟ ਹੋਇਆ ਕੰਮ, ਪਿੱਛੇ ਰੌਲਾ ਹੋ ਗਿਆ ਸੀ ਖੇਤ ਦਾ, ਉਧਰ ਪੈਸੇ ਲੱਗ ਗਏ ਤੇ ਇੱਕ ਦੋ ਵਿਆਹ ਆ ਗਏ, ਪੈਸੇ ਸਾਰੇ ਖਿੱਚ ਗਏ। ਹੁਣ ਤਾਂ ਬਾਹਲਾ ਔਖਾ ਹੋਇਆ ਪਿਆ ਪੈਸਿਆਂ ਦਾ।
ਪੁੱਤ ਕਿਵੇਂ ਨਾ ਕਿਵੇਂ ਕਰਕੇ ਮੇਰਾ ਤਾਂ ਹੱਲ ਕਰ ਤੂੰ, ਮੈਂ ਬਾਹਲੀ ਮਜਬੂਰ ਹੋਈ ਪਈ ਆਂ।
ਨਹੀਂ ਹੱਲ ਉਹ ਮਜ਼ਦੂਰ ਤਾਂ ਮੈਂ ਗੱਲ ਤਾਂ ਤੁਹਾਡੀ ਮੰਨਦਾ ਮਾਤਾ, ਪਰ ਇੱਕ ਗੱਲ ਆ ਵੀ ਆਪ ਵੀ ਟਾਈਟ ਹੋਏ ਬੈਠੇ ਆ, ਪੈਸੇ ਦਾ ਜਮਾਂ ਹੀ ਮੈਂ ਔਖਾ ਹੋਇਆ ਪਿਆ।
ਦੇਖ ਕਹਿੰਦੇ ਹੁੰਦੇ ਆ ਕਿ ਜਿੱਥੋਂ ਆਸ ਹੋਵੇ ਬੰਦਾ ਉੱਥੇ ਹੀ ਆਉਂਦਾ। ਮੈਂ ਤਾਂ ਐਡੀ ਵੱਡੀ ਆਸ ਲੈ ਕੇ ਆਈ ਆਂ, ਪਹਿਲਾਂ ਤੇਥੋਂ ਲਏ ਸੀ, ਤੂੰ ਮੈਨੂੰ ਜਵਾਬ ਨਹੀਂ ਦਿੱਤਾ।
ਨਹੀਂ, ਗੱਲ ਤਾਂ ਤੁਹਾਡੀ
ਮੈਂ ਆਖਿਆ ਹੁਣ ਵੀ ਮੈਂ ਇਕਬਾਲ ਕੋਲ ਹੀ ਜਾਵਾਂ,
ਹਾਂ ਨਹੀਂ ਨਹੀਂ, ਜਦੋਂ ਆਪਣੇ ਕੋਲ ਸੀਗੇ ਆਪਾਂ ਤਾਂ ਪਹਿਲੇ ਜਿਹੜੀ ਤੁਹਾਨੂੰ ਉਦੋਂ ਹਾਂ ਕਰਤੀ ਸੀ, ਪਰ ਹੁਣ ਥੋੜਾ ਜਿਹਾ ਔਖਾ ਹੈ ਪੈਸਿਆਂ ਦਾ ਕੰਮ।
ਕਿਤੋਂ ਪੈਂਦਾ ਨਹੀਂ ਹੱਥ।
ਹਾਂ ਤਾਂ ਨਹੀਂ, ਆਪਾਂ ਜਵਾਬ ਦਿੰਦੇ ਨਹੀਂ ਹੁੰਦੇ ਛੇਤੀ ਛੇਤੀ, ਪਰ ਹੁਣ ਥੋੜਾ ਜਿਹਾ ਮੁਸ਼ਕਲ ਹੋ ਗਿਆ ਪੈਸਿਆਂ ਦਾ, ਇੱਥੇ ਟਾਈਟ ਹੈਗਾ। ਨਹੀਂ ਤਾਂ ਆਪਾਂ ਤੁਹਾਨੂੰ ਪਤਾ ਜਵਾਬ ਦਿੰਦੇ ਹੀ ਨਹੀਂ ਕਿਸੇ ਨੂੰ ਪੈਸੇ ਬਿਨਾਂ।
ਉਹ ਤਾਂ ਗੱਲ ਠੀਕ ਹੈ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਤਾਂ ਮੇਰਾ ਪਲਾਟ ਨਹੀਂ ਪਿਆ ਉਧਰ ਜਿੱਧਰ ਤੁਹਾਡੇ ਪਲਾਟ ਨੇ?
ਹਮ। ਅੱਛਾ, ਹਾਂ ਹਾਂ, ਸ਼ਹਿਰ ਇੱਧਰ ਮਤਲਬ ਲੈਣ ਵਾਲੇ ਪਾਸੇ।
ਹਾਂ, ਤੇ ਵੀ ਉਹਦੇ ਕਾਗਜ਼ ਲਿਆਈ ਸੀ ਮੈਂ,
ਨਹੀਂ, ਉਹ ਤਾਂ ਠੀਕ ਹੈ ਗੱਲ ਤੁਹਾਡੀ ਖੈਰ।
ਤੇ ਵੀ ਤੂੰ ਉਹ ਕਾਗਜ਼ ਰੱਖ ਲੈ, ਹੈਂ, ਠੀਕ ਹੈ, ਮੈਂ ਊਂ ਕਰਾ ਦਨੀ ਆ ਤੇਰੇ ਨਾਂ।
ਹਮ, ਅੱਛਾ,
ਤੇ ਜਦੋਂ ਮੈਂ ਪੈਸੇ ਮੋੜ ਤੇ ਉਦੋਂ
ਚੱਲ ਮੈਂ ਕਰ ਲੂੰਗਾ ਰਾਇ, ਕੋਈ ਨੀ, ਤੁਸੀਂ ਦੇ ਦਿਓ ਫਿਰ ਕਰ ਲਾਂਗੇ ਕੋਈ ਹੱਲ ਜੀ ਕੋਈ ਹੋਇਆ ਤਾਂ।
ਹੱਲ ਨਹੀਂ ਪੁੱਤ, ਇਹ ਕਰਨਾ ਹੈ ਹੱਲ,
ਅੱਛਾ,
ਜੇ ਨਹੀਂ ਠੀਕ ਹੈ, ਮੈਨੂੰ ਬਾਹਲੀ ਲੋੜ ਹੈ, ਨਹੀਂ ਤਾਂ ਮੈਂ ਤੈਨੂੰ ਇੰਨਾ ਮਜਬੂਰ ਕਰਦੀ ਨਹੀਂ ਸੀ।
ਚੱਲ ਤੂੰ ਵੀ ਮਾਤਾ ਫਿਰ ਬਾਹਲੀ ਮਜਬੂਰੀ ਚ ਹੀ ਹੋਏਂਗੀ ਕੋਈ, ਲੈ ਫੜਾ ਫਿਰ ਕੋਈ ਮੈਂ ਵੇਖ ਲੂੰਗਾ ਫਿਰ ਤੜਕੇ ਤੱਕ ਕਰ ਲਾਂ।
ਲੈ ਪੁੱਤ, ਆਹ ਕਾਗਜ਼ ਹੈ, ਇਹਦੇ ਵਿੱਚ ਹੀ ਹੈ ਸਾਰਾ ਕੁਝ। ਉਹ ਮੇਰਾ ਆਧਾਰ ਕਾਰਡ ਵੀ ਵਿੱਚ ਹੀ ਹੈ।
ਨਾ ਕੋਈ ਨਹੀਂ, ਚੱਲ ਪੈਸੇ ਨੂੰ ਤਿੰਨ ਲੱਖ ਦੀ ਲੋੜ ਆ?
ਤਿੰਨ ਲੱਖ ਦੀ ਲੋੜ ਹੈ ਪੁੱਤ।
ਤੇ ਚੱਲ ਫਿਰ ਅੱਜ ਤਾਂ ਨਹੀਂ ਹੱਲ ਹੋਣਾ, ਕੱਲ ਨੂੰ ਆ ਜਿਓ ਤੇ ਨਾਲੇ ਮੈਂ ਉਹ ਕਰਾ ਲਿਆਵਾਂ ਕਾਗਜ਼ ਤਿਆਰ ਤੇ ਸਾਈਨ ਸੱਪੇ ਦਾ ਤੇ ਕਰਦਾ ਮੈਂ ਤਿੰਨ ਲੱਖ ਰੁਪਏ ਚੱਕ ਚਾਰ ਲੈ ਜਾਓ, ਕੋਈ ਨਹੀਂ ਕਰ ਲਾਂਗੇ ਹੱਲ ਜਦੋਂ ਇਹੀ ਹੈਗਾ।
ਨਹੀਂ ਪੁੱਤ, ਤਿੰਨ ਲੱਖ ਦੀ ਲੋੜ ਹੈ। ਤੇ ਨਾਲ ਇੱਕ ਗੱਲ ਮੈਂ ਤੈਨੂੰ ਹੋਰ ਦੱਸਦੀ ਆ, ਲਾਡੀ ਕੋਲੇ ਨਾ ਗੱਲ ਕਰੀ ਤੂੰ।
ਠੀਕ ਹੈ। ਹਾਂ ਹਾਂ ਸੱਚ ਮੈਂ ਪਹਿਲਾਂ ਵੀ ਪੁੱਛਣਾ, ਮੈਂ ਤੈਨੂੰ ਪੁੱਛਦਾ ਪੁੱਛਦਾ ਰਹਿ ਗਿਆ, ਮਾਸੀ ਲਾਡੀ ਕਿਉਂ ਨਹੀਂ ਆਇਆ? ਨਾ ਕਰੋ ਕੋਈ ਹੋਰ ਆਇਆ?
ਪੁੱਤ, ਮੈਂ ਤੈਨੂੰ ਇਹੀ ਕਹਿੰਦੀ ਆ, ਲਾਡੀ ਕੋਲੇ ਨਾ ਗੱਲ ਕਰੀ, ਮੈਨੂੰ ਲੋੜ ਹੈ ਪੈਸਿਆਂ ਦੀ।
ਨਹੀਂ ਉਹ ਤਾਂ ਠੀਕ ਹੈ ਖੈਰ, ਕੱਲ ਵੀ ਕਈ ਵਾਰੀ ਵੀ ਮਾਤਾ ਮੈਂ ਇਕੱਲੇ ਆ, ਪਹਿਲਾਂ ਨਹੀਂ ਆਇਆ ਇਕੱਲੇ, ਪਹਿਲਾਂ ਲਾਡੀ ਨਾਲ ਆਉਂਦਾ ਹੁੰਦਾ।
ਹਾਂ ਉਹ ਤਾਂ ਗੱਲ ਠੀਕ ਹੈ ਪੁੱਤ, ਉਦੋਂ ਲਾਡੀ ਨੂੰ ਲੋੜ ਸੀ ਤਾਂ ਕਰਕੇ ਲਾਡੀ ਨਾਲ ਆਇਆ ਸੀ।
ਅੱਛਾ, ਨਹੀਂ ਠੀਕ ਹੈ।
ਹਾਂ, ਹੁਣ ਮੈਨੂੰ ਲੋੜ ਹੈ ਤੇ ਮੈਂ ਤਾਂ ਇਕੱਲੀ ਆਈ ਆ, ਤੇ ਤੂੰ ਉਹਦੇ ਕੋਲੇ ਨਾ ਕੋਈ ਗੱਲ ਕਰੀ।
ਅੱਛਾ ਚੱਲ ਨਹੀਂ ਕਰਦਾ।
ਹਾਂ
ਤੇ ਕੱਲ ਨੂੰ ਬਸ ਬਾਰਾਂ ਕੁ ਵਜੇ ਨੂੰ ਆ ਜਾਇਓ, ਤੇ ਦਸ ਜਾਂ ਗਿਆਰਾਂ ਵਜੇ ਦੇ ਵਿੱਚ ਵਿੱਚ ਜਾ ਵੜਾਂਗੇ ਤੇ ਨਾਲ ਦੀ ਨਾਲ ਕਢਾ ਕੇ ਦੇ ਦੂੰਗਾ ਤੁਹਾਨੂੰ ਮੈਂ।
ਠੀਕ ਹੈ ਪੁੱਤ, ਬਸ ਮੈਂ ਤੈਨੂੰ ਇਹੀ ਕਹਿੰਦੀ ਆ, ਇਹ ਗੱਲ ਆਪਣੇ ਦੋਨਾਂ 'ਚ ਰਹੇ।
ਕਾਗਜ਼ ਮੈਂ ਤਿਆਰ ਕਰਾ ਲਿਓ। ਨਹੀਂ ਦੋਵਾਂ ਚ ਹੀ ਰਹੂਗੀ, ਆਪਾਂ ਕਿਸੇ ਨੂੰ ਨਹੀਂ ਕਰਦੇ ਗੱਲ।
ਹਾਂ, ਤੈਨੂੰ ਪਤਾ ਜੇ ਇੱਕ ਕੋਲੇ ਗੱਲ ਕਰਦੇ ਗੱਲ ਖਿਲਰ ਜਾਂਦੀ ਹੈ ਪੁੱਤ।
ਹਾਂ ਇਹ ਤਾਂ ਹੈ, ਪਰ ਅੱਗੇ ਗਾਂਹ ਦੀ ਗਾਂਹ ਹੋ ਜਾਂਦੀ ਹੈ ਗੱਲ ਕੋਈ ਵੀ ਆ,
ਹਾਂ, ਹੋਰ ਗਾਹਾਂ ਦੀ ਗਾਹਾਂ ਗੱਲ ਹੋ ਜਾਂਦੀ ਹੈ।
ਬਾਕੀ ਕਿਸੇ ਦੇ ਅਗਲਾ ਵਾ ਮਾੜਾ ਮੋਟਾ ਵੀ ਪਤਾ ਲੱਗ ਜੇ, ਸੂਹ ਮਿਲ ਜੇ, ਅਗਲਾ ਖੇਡਾ ਪਾ ਲੈਂਦਾ।
ਹੋਰ ਤੈਨੂੰ ਨਾਲੇ ਪਤਾ ਹੀ ਹੈ ਸਰ ਮੇਰੀ ਨੂੰਹ ਦਾ, ਉਹ ਤਾਂ ਉਹੀ ਨਹੀਂ ਮਾਨ।
ਹਾਂ ਘਰ ਘਰ ਹੀ ਰੋਟੀ ਵੇਲਾ ਕਰ, ਗੱਲ ਤਾਂ ਤੁਹਾਡੇ ਵਾਲੀ ਵੀ ਆ।
ਹਾਂ, ਕਰੀਏ ਕੀ ਪੁੱਛਣਾ, ਉਹ ਤਾਂ ਕੁੜੀ ਨੂੰ ਦੇਖ ਕੇ ਅੰਗਦੀ ਨੀ, ਇਹਨੂੰ ਘਰੋਂ ਕੱਢ ਘਰੋਂ ਕੱਢ ਲੱਗੀ ਰਹਿੰਦੀ ਹੈ, ਬਸ ਕਰੀਏ ਕੀ, ਚੱਲ
ਅੱਛਾ, ਉਹ ਅਸਲ ਰੋਜ਼ ਹੀ ਆਪਾਂ ਨਵੇੜਾ ਕੇ ਕਿਸੇ ਨਾ ਕਿਸੇ ਰੌਲਾ ਵੇਖਣ ਜਾਂਦੇ ਹਾਂ, ਘਰ ਘਰ ਹੀ ਇਹ ਹਾਲ ਆ। ਕਿਸੇ ਦੀਆਂ ਕੁੜੀਆਂ ਭੈੜੀਆਂ, ਕਿਸੇ ਨੂੰਹ ਭੈੜੀ ਆ, ਕਿਸੇ ਦੀ ਮਾਂ ਨੀ ਪੈਰ ਲੱਗਣ ਦਿੰਦੀ
ਇਹੀ ਹਾਲ, ਬਸ ਕਰੀਏ ਕੀ। ਹਾਂ, ਤਾਂ ਹੀ ਤਾਂ ਕਹਿੰਦੇ ਆ। ਚਲੋ ਮੈਂ ਕਹਿੰਦੀ ਆ ਵੀ ਜੇ ਆਪ ਬੋਲਾਂਗੇ ਪੁੱਤ ਦਾ ਘਰ ਖਰਾਬ ਹੁੰਦਾ ਹੈ, ਕਲੇਸ਼ ਦਾ ਮਾਰਾ ਚੁੱਪ ਕਰ ਜਾਣਾ।
ਘਰ। ਹਾਂ ਵੀ ਅਲੱਗ ਕਿਸੇ ਦਾ ਮਾਰਾ ਚੁੱਪ ਕਰ ਜਾਂਦਾ ਸਿਆਣਾ ਬੰਦਾ।
ਚਲ ਆਏ ਆ ਵੀ ਉਹ ਕੁੜੀ ਵਿਆਹਤੀ, ਉਹ ਕੁੜੀ ਆਪਦੇ ਘਰੇ ਐ, ਮੇਰਾ ਕੀ ਹੈ, ਦੋ ਰੋਟੀਆਂ ਮਿਲੀ ਜਾਂਦੀਆਂ, ਚੱਲ ਬੈਠੀ ਹਾਂ, ਤਾਂ ਹੀ ਤਾਂ ਕਹਿੰਦੇ ਆਈ ਹੈ ਤੇ
ਅੱਛਾ ਹਾਂ ਵੀ ਬਾਹਲੀ ਮਹਿੰਗੀ ਥੋੜੀ ਰਹਿ ਗਈ। ਹਾਂ ਕਲੇਸ਼ ਦਾ ਫਿਰ ਵੀ ਮੰਨ ਲਾ ਦੇਖਦੇ ਆ ਦਸ ਪਰਸੈਂਟ ਘਰੇ ਕਲੇਸ਼ ਨਹੀਂ ਹੋਣਾ, ਨੱਬੇ ਪਰਸੈਂਟ ਲੋਕਾਂ ਦੇ ਘਰੇ ਕਲੇਸ਼ ਆ।
ਬਸ ਇਹੀ ਹਾਲ ਹੈ ਪੁੱਤ। ਚੱਲ ਠੀਕ ਹੈ, ਫਿਰ ਕੱਲ ਨੂੰ ਮੈਂ ਆਵਾਂ।
ਨਾ ਜੀ ਕੋਈ ਨਹੀਂ, ਗਿਆਰਾਂ ਕੁ ਵਜੇ।
ਹਾਂ, ਤੇ ਗੱਲ ਇੰਨੀ ਹੈ, ਮੈਂ ਆਪੇ ਆ ਜਾਊਂ, ਤੂੰ ਘਰੇ ਹੀ ਹੋਵੇਂਗਾ ਨਾ?
ਹਾਂ ਮੈਂ ਉਸ ਵੇਲੇ ਘਰੇ ਹੀ ਹੁੰਦਾ ਬਸ, ਮੈਂ ਥੋੜਾ ਜਿਹਾ ਅੱਜ ਵੀ ਸਪਰੇਅ ਲੈ ਕੇ ਆਉਣੀ ਸੀ ਇੱਥੋਂ ਪਿੰਡੋਂ, ਤੇ ਊਂ ਤਾਂ ਮੈਂ ਘਰੇ ਹੀ ਹੁੰਦਾ, ਕਈ ਦਿਨ ਹੋ ਗਏ।
ਅੱਛਾ ਚੱਲ ਠੀਕ ਹੈ, ਬਸ ਆਹ ਕੰਮ ਤੂੰ ਮੇਰਾ ਕਰ ਦੇ ਤੇ ਹਾਂ ਦੋ ਮਹੀਨਿਆਂ ਦੇ ਅੰਦਰ ਅੰਦਰ ਮੈਂ ਪੈਸੇ ਦਾ ਇੰਤਜ਼ਾਮ ਕਰ ਲੂੰਗੀ।
ਨਾ ਕੋਈ ਗੱਲ ਨਹੀਂ, ਠੀਕ ਹੈ ਜੀ, ਕੋਈ ਗੱਲ ਨੀ।
ਹਾਂ, ਆਇਆ ਤੈਨੂੰ ਪਤਾ ਉਹ ਪਲਾਟ ਮਹਿੰਗਾ ਚੌਦਾਂ ਪੰਦਰਾਂ ਲੱਖ ਦਾ, ਤੈਨੂੰ ਪਤਾ ਹੀ ਹੈ।
ਹਾਂ ਖੈਰ ਆਪਣੇ ਵੀ ਹੈਗੇ ਉੱਥੇ ਪਲਾਟ, ਮੈਨੂੰ ਤਾਂ ਕਰਕੇ ਰੇਟ ਦਾ ਪਤਾ ਵੀ ਹਾਂ ਮਹਿੰਗਾ ਪਲਾਟ ਆ।
ਹਾਂ, ਮਹਿੰਗਾ ਪਲਾਟ ਆਇਆ। ਚੱਲ ਜੇ ਇਹਨਾਂ ਨੇ ਇਹ ਕਹੀ ਜਾਂਦੇ ਆ ਕਿ ਉਧਰ ਨੂੰ ਕੋ- ਕੋਠੀ ਪਾਉਣੀ ਹੈ, ਕੋਠੀ ਪਾਉਣੀ ਹੈ, ਚੱਲ ਭਾਈ ਆਪਦਾ ਇਹ ਵੇਚ ਦੇਣਗੇ, ਉਧਰ ਕੋਠੀ ਪਾ ਲੈਣਗੇ।
ਠੀਕ ਹੈ, ਨਾ ਕੋਈ ਗੱਲ ਨਹੀਂ, ਤੂੰ ਤੜਕੇ ਆ ਜਾਓ, ਚਾਹ ਪਾਣੀ ਪੀ ਲੈਂਦੇ ਹੋਰ।
ਹਾਂ ਹੋਰ ਹਾਂ ਨਾ ਬਸ ਪੁੱਤ, ਆ ਚਾਹ ਪਾਣੀ ਹੈ, ਜੇ ਤੂੰ ਮੇਰਾ ਇੰਨਾ ਵੱਡਾ ਕੰਮ ਕਰ ਦੇਂਗਾ ਤਾਂ।
ਨਾ ਨਾ ਕੋਈ ਨਹੀਂ, ਜਦੋਂ ਹਾਂ ਕਰ ਲਈ ਤੇ ਫਿਰ ਆਪਾਂ ਜਵਾਨ ਤੇ ਆ ਪੱਕੇ।
ਹਾਂ ਬਸ ਠੀਕ ਹੈ, ਚੰਗਾ ਪੁੱਤ।
ਚੰਗਾ।
ਲੈ ਵੀ ਕੁਆਸਿਆਂ, ਹੁਣ ਆਊ ਕੜਾ ਲੋਟ, ਨਾਲ ਲੱਗਦਾ ਇਹ ਵੀ ਲਵੇਟ ਦਾਂਗੇ। ਬਾ ਥੋੜੇ ਘਣੇ ਹੋਰ ਲੈ ਜੂ ਮਾਤਾ, ਪਰ ਆਪਾਂ ਨੂੰ ਦੇ ਦੂ ਮੈਨੂੰ ਲੱਗਦਾ। ਚੱਲ ਚੱਲੀਏ ਸ਼ਹਿਰ ਨੂੰ।
ਮੰਮੀ।
ਹਾਂ ਪੁੱਤ, ਕੀ ਕਰੀ ਜਾਨੀ ਆ?
ਕੁਝ ਨਹੀਂ, ਬੈਠੀ ਸੀ ਮੈਂ ਤਾਂ, ਕੀ ਕਰਨਾ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਕੁਲਦੀਪ ਨੂੰ ਫੋਨ ਕਰ ਦਿੰਦੀ।
ਹੂੰ। ਉਹਨਾਂ ਨੂੰ ਫੋਨ?
ਹਾਂ।
ਉਹ ਤੈਨੂੰ ਪਤਾ ਤਾਂ ਮੰਮੀ, ਉਹ ਇੱਕ ਗੱਲ ਹੀ ਕਰਨੀ ਆ, ਹੋ ਗਿਆ ਇੰਤਜ਼ਾਮ ਪੈਸਿਆਂ ਦਾ, ਬਸ ਐਂ ਕਹਿਣਾ।
ਕੋਈ ਗੱਲ ਨਹੀਂ ਪੁੱਤ, ਹੋ ਗਿਆ ਇੰਤਜ਼ਾਮ ਪੈਸਿਆਂ ਦਾ।
ਹੋ ਗਿਆ?
ਹਾਂ, ਹੋ ਗਿਆ।
ਅਹ ਤੁਸੀਂ ਜਾਇਆ ਏ?
ਚਾਹ ਆਈ ਪੁੱਤ ਮੈਂ, ਕੱਲ ਨੂੰ ਆਪਣਾ ਹੋ ਜਾਊਗਾ, ਕੱਲ ਨੂੰ ਆਊ ਕੁਲਦੀਪ, ਤੂੰ ਉਹਨੂੰ ਫੋਨ ਕਰ ਦੇ ਵੀ ਆ ਜਾਓ ਕੱਲ ਨੂੰ ਤੁਸੀਂ।
ਹੂੰ। ਨਹੀਂ, ਕੀ ਕਿਹਾ ਉਹਨੇ ਪਲਾਟ ਬਾਰੇ?
ਪਲਾਟ ਬਾਰੇ ਤਾਂ ਪੁੱਤ ਮੈਂ ਰਜਿਸਟਰੀ ਫੜਾਈ ਤੇ ਉਹ ਲਿਖਾਤਾ, ਉਹ ਤੇ ਤਿੰਨ ਲੱਖ ਰੁਪਈਆ ਲੈ ਆਈ ਮੈਂ।
ਕਿੰਨੇ ਦਾ ਟਾਈਮ ਕਿਹਾ ਉਹਨੇ?
ਤਿੰਨ ਮਹੀਨੇ ਦਾ ਲਿਖਾ ਕੇ ਆਈ ਆ ਪੁੱਤ।
ਤਿੰਨ ਮਹੀਨੇ ਚ ਮੰਮੀ ਤਿੰਨ ਲੱਖ ਤੇਰੇ ਤੋਂ ਕਿੱਥੋਂ ਹੋ ਜਾਊਗਾ, ਐਂ ਦੱਸੀ ਮੈਨੂੰ।
ਚੱਲ ਕੋਈ ਨਾ ਪੁੱਤ, ਕੋਈ ਨਾ, ਹੀਲਾ ਵਸੀਲਾ ਕਰਾਂਗੇ ਕੋਈ ਨਾ। ਤੈਨੂੰ ਤਾਂ ਨਹੀਂ ਘਰੇ ਬਿਠਾਉਣੀ ਮੈਂ ਪੈਸਿਆਂ ਪਿੱਛੇ।
ਕਰੇਂਗੀ ਕਿੱਥੋਂ ਮੰਮੀ?
ਲੈ
ਜਾਂ ਤਾਂ ਐ ਹੋਵੇ ਵੀ ਹਾਂ ਵੀ ਉੱਥੋਂ ਹੋ ਜਾਊਗਾ ਕੋਈ ਹੱਲ।
ਕੋਈ ਨਾ, ਮੈਂ ਤੈਨੂੰ ਦੱਸਿਆ ਸੀ, ਤੇਰੇ ਮਾਮੇ ਵਰਗਿਆਂ ਨੂੰ ਕਹਿ ਦੂੰ, ਕੁਝ ਨਾ ਕੁਝ ਉਹ ਕਰ ਲੈਣਗੇ ਕੁਝ ਨਾ ਕੁਝ, ਕੋਈ ਗੱਲ ਨਹੀਂ। ਮੇਰੇ ਕੋਲ ਘਰੇ ਪਏ ਨੇ ਥੋੜੇ ਜਿਹੇ।
ਮੈਨੂੰ ਇੱਕ ਗੱਲ ਦੱਸ, ਤੂੰ ਮੇਰਾ ਮਾਸੀ ਹੋ ਕੇ ਇੰਨਾ ਕਿਉਂ ਕਰਦੀ ਆ?
ਲੈ ਪੁੱਤ, ਮੈਂ ਤੇਰੀ ਮਾਸੀ ਨਹੀਂ, ਮੈਂ ਤੇਰੀ ਮਾਂ ਹੀ ਸਮਝ ਤੂੰ। ਹਾਂ।
ਮਾਂ ਤਾਂ ਮੈਂ ਸਮਝਦੀ ਆ, ਮੈਨੂੰ ਪਤਾ ਹੈ, ਮੇਰੇ ਨਾਲ ਕੋਈ ਫਰਕ ਵੀ ਨਹੀਂ ਕਰਦੀ, ਮੇਰੇ ਪਿੱਛੇ ਇੰਨਾ ਕੁਛ ਕਰੀ ਜਾਂਦੀ ਆ ਹਨਾ, ਵੀਰੇ ਨਾਲ ਵੀ ਲੜਨ ਨੂੰ ਤਿਆਰ ਆ, ਭਾਬੀ ਨਾਲ ਵੀ ਲੜ ਪੈਣੀ ਆ। ਇਹ- ਇੱਕ ਗੱਲ ਦੱਸ ਮੰਮੀ, ਮੇਰੀ ਮੰਮੀ ਨੂੰ ਕੀ ਹੋਇਆ ਸੀਗਾ ਤੇ ਮੇਰੇ ਬਾਪੂ ਨੇ ਮੈਨੂੰ ਕਿਉਂ ਨਹੀਂ ਰੱਖਿਆ ਆਪਦੇ ਕੋਲ, ਕਿਉਂ ਕੱਢਤਾ ਮੈਨੂੰ ਘਰੋਂ?
ਹਰਪ੍ਰੀਤ ਪੁੱਤ, ਤੈਨੂੰ ਕੀ ਦੱਸਾਂ ਮੈਂ, ਤੇਰਾ ਪਿਓ ਬਹੁਤ ਸ਼ਰਾਬ ਪੀਂਦਾ ਹੁੰਦਾ ਸੀ ਤੇ ਤੇਰੀ ਮੰਮੀ ਨੂੰ ਕੁੱਟਦਾ ਹੁੰਦਾ ਸੀ।
ਸ਼ਰਾਬ ਅਹ ਕਾਹਤੋਂ?
ਬਸ ਪੁੱਤ, ਮਾੜੀ ਮਾੜੀ ਗੱਲ ਤੇ ਉਹ ਕਲੇਸ਼ ਕਰਦਾ ਸੀ।
ਫਿਰ ਕਲੇਸ਼ ਤਾਂ ਉਹਨਾਂ ਦੋਨਾਂ ਦਾ ਸੀਗਾ, ਫਿਰ ਬਾਪੂ ਨੇ ਮੈਨੂੰ ਕਿਉਂ ਨਹੀਂ ਰੱਖਿਆ ਘਰੇ?
ਧੀਏ, ਸ਼ਰਾਬ ਪੀ ਕੇ ਇੱਕ ਦਿਨ ਉਹਦੇ ਸਿਰ 'ਚ ਮਾਰਿਆ, ਉਹ ਮਰ ਗਈ ਤੇਰੀ ਮਾਂ।
ਮ- ਮੇਰੇ ਬਾਪੂ ਨੇ ਮਾਰੀ ਹੈ ਮੇਰੀ ਮੰਮੀ?
ਹਾਂ ਪੁੱਤ।
ਤੇ ਫਿਰ ਕੋਈ ਸਜ਼ਾ ਨਹੀਂ ਹੋਈ?
ਪੁੱਤ, ਸਜ਼ਾ ਦਿਵਾਉਣ ਵਾਲਾ ਕੌਣ ਸੀ? ਬਸ ਜਦੋਂ ਕੁੱਟਦਾ ਮਾਰਦਾ ਸੀ, ਤੇਰੀ ਮਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਜੇ ਮੈਨੂੰ ਕੁਝ ਹੋ ਗਿਆ ਨਾ, ਮੇਰੀ ਹਰਪ੍ਰੀਤ ਨੂੰ ਤੂੰ ਪਾਲੀ, ਆਪਦੀ ਧੀ ਬਣਾ ਕੇ ਰੱਖੀ। ਪੁੱਤ, ਜਦੋਂ ਉਹ ਮੁੱਕ ਗਈ ਸੀ, ਫਿਰ ਤੇਰੇ ਪਿਓ ਨੇ ਤਾਂ ਕਹਿਤਾ ਸੀ ਵੀ ਮੇਰੇ ਕੰਨ ਤਾਂ ਇਹ ਵੀ ਮਰ ਜੇ। ਹਾਂ।
ਕੌਣ ਕੌਣ ਸੀ ਮੇਰੀ ਫੈਮਿਲੀ ਚੋਂ?
ਪੁੱਤ, ਤੇਰੀ ਦਾਦੀ ਸੀ, ਹੈਂ, ਤੇਰਾ ਪਿਓ ਸੀ, ਤੇਰੀ ਦਾਦੀ ਤੰਗ ਕਰਦੀ ਹੁੰਦੀ ਸੀ ਤੇਰੀ ਮਾਂ ਨੂੰ।
ਫਿਰ ਦਾਦੀ ਨੇ ਕਿਉਂ ਨਹੀਂ ਰੱਖਿਆ ਮੈਨੂੰ ਆਪਦੇ ਕੋਲ?
ਪੁੱਤ, ਦਾਦੀ ਨੇ ਕਿਉਂ ਨਹੀਂ ਰੱਖਿਆ? ਦਾਦੀ ਤਾਂ ਤੈਨੂੰ ਚੱਕਦੀ ਵੀ ਨਹੀਂ ਸੀ, ਕਹਿੰਦੀ ਹਾਂ ਹਾਂ ਇਹ ਕਲ ਮੂੰਹੀ ਆ ਕੇ ਮੁੰਡਾ ਕਿਉਂ ਨਹੀਂ ਹੋਇਆ, ਕੁੜੀ ਹੋ ਗਈ ਕਹਿੰਦੀ।
ਇਹਦੇ ਵਿੱਚ ਮੇਰਾ ਕੀ ਕਸੂਰ ਸੀਗਾ?
ਪੁੱਤ ਮੈਂ ਵੀ ਆਈ ਕਿਹਾ ਸੀ ਵੀ ਇਹ ਤਾਂ ਰੱਬ ਦੀ ਦਾਤ ਹੈ, ਹੈਂ ਧੀ ਪੁੱਤ ਕੋਈ ਇਹ ਥੋੜਾ ਕਿੱਥੋਂ ਲਿਆਉਂਦੀ ਹੈ ਮੁੰਡਾ ਵਾ। ਪਰ ਉਹਦੇ ਪਿੱਛੇ ਹੀ ਪਈ ਰਹੀ ਪੁੱਤ, ਖਹਿੜਾ ਨਹੀਂ ਸੀ ਛੱਡਦੀ, ਬਸ ਉਂਗਲਾਂ ਲਾ ਲਾ ਕੇ ਤੇਰੇ ਪਿਓ ਨੂੰ ਲਾਈ ਜਾਂਦੀ, ਉਂਗਲਾਂ ਲੜਾ ਦਿੰਦੀ। ਕੀ ਕਰੇ ਵਿਚਾਰੀ, ਆਖਰ ਨੂੰ ਬਿਮਾਰ ਹੋ ਗਈ। ਬਿਮਾਰ ਪਈ ਨੂੰ ਵੀ ਬਸ ਉਹਦੇ ਮਾਰਿਆ ਪੁੱਤ, ਕੀ ਕਰੇ।
ਤੂੰ ਮੈਨੂੰ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ?
ਪੁੱਤ ਤੈਨੂੰ ਕੀ ਦੱਸਾਂ ਗੱਲ, ਤੈਨੂੰ ਕਾਹਦੇ ਵਾਸਤੇ ਟੈਨਸ਼ਨ ਦੇਵਾਂ, ਪਰ ਤੇਰੀ ਮਾਂ ਇੰਨਾ ਕਰਦੀ ਹੁੰਦੀ ਸੀ, ਜੇ ਮੈਨੂੰ ਕੋਈ ਪੈਸਿਆਂ ਦੀ ਧੇਲਿਆਂ ਦੀ ਲੋੜ ਪੈ ਜਾਂਦੀ ਨਾ ਤੇ ਭੱਜ ਕੇ ਆਉਂਦੀ। ਇੱਕ ਵਾਰ ਲਾਡੀ ਬਿਮਾਰ ਹੋ ਗਿਆ, ਘਰੇ ਹੱਥ ਤੰਗ ਹੋ ਗਿਆ, ਤੇ ਮੈਂ ਆਖਿਆ ਭੈਣੇ ਮੈਨੂੰ ਪੈਸਿਆਂ ਦੀ ਲੋੜ ਹੈ, ਆਪਦੇ ਕੰਨਾਂ ਵਾਲੀਆਂ ਵੇਚ ਕੇ ਫਿਰ ਮੈਨੂੰ ਪੈਸੇ ਦੇ ਕੇ ਗਈ ਸੀ। ਤੇ ਨਾਲੇ ਜਦੋਂ ਦੇ ਮੇਰੇ ਮਾਂ ਪਿਓ ਮੁੱਕ ਗਏ ਸੀ, ਸਾਡੀ ਤਾਂ ਉਹੀ ਮਾਂ ਸੀ ਉਹੀ ਪਿਓ ਸੀ, ਬਾਹਰ ਤਿਉਹਾਰ ਆ ਕੇ ਖੜਦੀ, ਬਹੁਤ ਕਰਦੀ ਸੀ ਪੁੱਤ। ਪਰ ਇਹਨਾਂ ਨੂੰ ਕੀ ਪਤਾ, ਮਨਿੰਦਰ ਨੂੰ ਕੀ ਪਤਾ, ਨਾਲੇ ਲਾਡੀ ਨੂੰ ਕੀ ਪਤਾ ਵੀ ਕਿਉਂ ਇਹ ਤੇਰਾ ਕਰਦੀ ਐ।
ਜੇ ਮੰਮੀ ਇਹਨਾਂ ਨੂੰ ਦੱਸ ਦੇ, ਇਹਨਾਂ ਨੇ ਤਾਂ ਮੈਨੂੰ ਲੱਗਦਾ ਤਾਂ ਵੀ ਇਹੀ ਸਮਝਣਾ ਵੀ ਝੂਠ ਬੋਲੀ ਜਾਂਦੇ ਹੋ ਤੁਸੀਂ।
ਨਾ ਸਮਝਣ ਪੁੱਤ, ਮੈਂ ਤਾਂ ਸਮਝਦੀ ਆ ਨਾ, ਜਿਹੜੇ ਹਾਲਾਤ ਮੈਂ ਦੇਖੇ ਆ ਉਹ ਹਾਲਾਤਾਂ ਕਰਕੇ ਪੁੱਤ ਮੈਂ ਤੈਨੂੰ ਦੂਰ ਨਹੀਂ ਹੋ ਕਰਦੀ। ਹਾਂ
ਨਹੀਂ ਮੰਮੀ, ਅਹ ਗਲਤ ਗੱਲ ਆ, ਬਾਪੂ ਨੂੰ ਕੋਈ ਤਾਂ ਸਜ਼ਾ ਹੋਣੀ ਚਾਹੀਦੀ ਸੀ। ਤੁਸੀਂ ਥਾਣੇ ਕਿਉਂ ਨਹੀਂ ਗਏ ਉਦੋਂ ਹੀ?
ਪੁੱਤ ਕੀ ਕਰਦੇ, ਅਸੀਂ ਆਖਿਆ ਜਦੋਂ ਸਾਡੀ ਵਾਗੀ ਥਾਣੇ ਜਾ ਕੇ ਇਹ ਤੋਂ ਕਰਾਉਣਾ ਕੀ ਹੈ, ਇਹਦੇ ਪਿੱਛੇ ਅਸੀਂ ਕਿਉਂ ਹੁਣ ਫਿਰੀਏ ਐਵੇਂ ਵਾਧੂ। ਸਾਰਿਆਂ ਨੇ ਕਹਿਤਾ।
ਹੁਣ ਕਿ ਹੁਣ ਕਿੱਥੇ ਮੇਰਾ ਬਾਪੂ? ਕਿਹੜਾ ਪਿੰਡ ਸੀਗਾ ਮੇਰਾ?
ਪੁੱਤ ਤੈਂ ਲੈਣਾ ਕੀ ਹੈ ਹੁਣ ਪਿੰਡ ਤੋਂ ਤੇ ਨਾਲੇ ਬਾਪੂ ਤੋਂ, ਜਦੋਂ ਇੱਕ ਵਾਰਾ ਵੀ ਆ ਕੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਤੂੰ ਮੇਰੇ ਕੋਲੇ ਆ।
ਲੈਣਾ ਕਿਉਂ ਨਹੀਂ? ਮੇਰੀ ਮਾਂ ਮਾਰੀ ਆ ਉਹਨੇ, ਉਹਨੂੰ ਸਜ਼ਾ ਮੈਂ ਦਵਾਉਂਗੀ।
ਹਾਂ ਪੁੱਤ ਕੀ ਸਜ਼ਾ ਦਵਾਵੇਂਗੀ, ਰੱਬ ਹੀ ਸਜ਼ਾ ਦੇਊਗਾ ਇਹ ਜਿਹੇ ਮਾੜੇ ਕਰਮਾਂ ਵਾਲਿਆਂ ਨੂੰ।
ਠੀਕ ਹੈ।
ਤੇਰੀ ਦਾਦੀ ਨੂੰ ਵੀ ਪਤਾ, ਉਹ ਨਹੀਂ ਆ ਕੇ ਖੜੀ।
ਦਾਦੀ ਨੂੰ ਪਤਾ ਮੈਂ ਤੁਹਾਡੇ ਕੋਲ ਰਹਿੰਦੀ ਆ?
ਲੈ ਪਤਾ ਹੈ ਪੁੱਤ, ਉਸੇ ਨੇ ਤਾਂ ਫੜਾਈ ਹੈ, ਦਾਦੀ ਨੂੰ ਸਾਰਾ ਹੀ ਪਤਾ ਹੈ। ਤੇਰੀ ਦਾਦੀ ਤਾਂ ਬਹੁਤ ਚੰਦਰੀ ਸੀ ਪੁੱਤ, ਤਾਂ ਹੀ ਅਸੀਂ ਤਾਂ ਫਿਰ ਗਏ ਆਏ ਨਹੀਂ, ਸਾਡਾ ਉੱਥੇ ਹੈ ਵੀ ਕੀ, ਤੂੰ ਸੀ ਪੁੱਤ, ਤੈਨੂੰ ਅਸੀਂ ਕੋਲੇ ਰੱਖ ਲਈ।
ਅੱਛਾ।
ਚੱਲ ਪੁੱਤ ਤੂੰ ਹੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ। ਹਾਂ ਫੇਰ ਤੂੰ ਕਾਹਦੇ ਵਾਸਤੇ ਟੈਨਸ਼ਨ ਲੈਨੀ ਆ?
ਹਾਂ ਹਾਂ, ਤੁਸੀਂ ਤਾਂ ਹੈਗੇ ਹੋ। ਟੈਨਸ਼ਨ ਤਾਂ ਹੁੰਦੀ ਹੈ ਮੰਮੀ, ਜਦੋਂ ਗੱਲ ਦਾ ਪਤਾ ਨਹੀਂ ਤੇ ਇੱਕੋ ਦਮ ਪਤਾ ਲੱਗੀ ਗੱਲ।
ਚੱਲ ਕੋਈ ਨਾ ਪੁੱਤ, ਇਸੇ ਕਰਕੇ ਮੈਂ ਤੈਨੂੰ ਦੱਸਦੀ ਨਹੀਂ, ਤੂੰ ਮੇਰੇ ਆਏ ਵਾਰਾ ਕਹਿ ਦਿੰਦੀ ਮੈਂ ਮੇਰੇ ਪਿਓ ਨਾਲ ਗੱਲ ਕਰਨੀ ਹੈ, ਮੇਰਾ ਪਿਓ ਕਿੱਥੇ ਹੈ, ਮੇਰੀ ਮਾਂ ਕਿੱਥੇ ਹੈ। ਤਾਂ ਕਰਕੇ ਪੁੱਤ ਮੈਂ ਆਖਿਆ ਵੀ ਚੱਲ ਤੈਨੂੰ ਇੱਕ ਦਿਨ ਦੱਸ ਹੀ ਦੇਵਾਂ, ਤਾਂ ਦੱਸਿਆ ਪੁੱਤ ਤੈਨੂੰ ਮੈਂ।
ਮੰਮੀ ਮੈਂ ਤਾਂ ਕਹਿਣਾ ਹੀ ਸੀ, ਭਾਬੀ ਮੈਨੂੰ ਗੱਲ ਗੱਲ ਤੇ ਮਿਹਣੇ ਦੇ ਦਿੰਦੀ ਸੀ, ਤੂੰ ਆਪਦੇ ਪਿਓ ਕੋਲ ਵਗ ਜਾ, ਤੂੰ ਆਪਦੀ ਮਾਂ ਕੋਲ ਵਗ ਜਾ।
ਪੁੱਤ ਇਹਨਾਂ ਨੂੰ ਇਹ ਗੱਲਾਂ ਦਾ ਕੀ ਪਤਾ ਹੈ, ਠੀਕ ਹੈ ਨਾ? ਕੋਈ ਗੱਲ ਨਹੀਂ, ਕਹੀ ਜਾਣ ਤੇ ਇਹ ਕਹਿੰਦੇ ਆ, ਪਰ ਤੂੰ ਨਾ ਕਿਸੇ ਗੱਲ ਦਾ ਫਿਕਰ ਕਰ, ਮੈਂ ਤੇਰੇ ਨਾਲ ਹੈ ਪੁੱਤ, ਦੁੱਖ ਸੁੱਖ 'ਚ ਮੈਂ ਖੜੂੰਗੀ ਤੇਰੇ ਨਾਲ।
ਠੀਕ ਹੈ ਮੰਮੀ। ਠੀਕ ਹੈ।
ਹਾਂ, ਕੋਈ ਗੱਲ ਨਹੀਂ। ਤੇ ਬਸ ਤੂੰ ਕੁਲਦੀਪ ਨੂੰ ਫੋਨ ਕਰ ਦੇ ਵੀ ਕੱਲ ਨੂੰ ਆ ਜਾਓ, ਕੱਲ ਨੂੰ ਪੈਸੇ ਮੈਂ ਲੈ ਆਉਂਗੀ।
ਉਹਨਾਂ ਨੇ ਕੱਲ੍ਹ ਦਾ ਕਹਿ ਤਾ?
ਹਾਂ ਪੁੱਤ, ਕੱਲ ਦਾ ਕਹਿਤਾ। ਹਾਂ
ਕੋਈ ਗੱਲ ਨਹੀਂ, ਮੈਂ ਫੋਨ ਕਰ ਲੈਂਦੀ ਹਾਂ ਤੇ ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਕੱਲ੍ਹ ਆ ਜਾਣਗੇ, ਨਾਲੇ ਮੈਨੂੰ ਲੈ ਜਾਣਗੇ, ਨਾਲੇ ਪੈਸੇ ਲੈ ਜਾਣਗੇ।
ਠੀਕ ਹੈ, ਠੀਕ ਹੈ ਪੁੱਤ,
ਚੰਗਾ।
ਚੱਲ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰਦੀ ਏ।
ਠੀਕ ਹੈ ਮੰਮੀ।
ਹਾਂ,
ਕਿਉਂ ਨਾ ਕਰਾਂ ਮੰਮੀ, ਇੱਕ ਵਾਰ ਮੇਰੇ ਪਿਓ ਦਾ ਪਤਾ ਲੱਗ ਜੇ ਕਿੱਥੇ ਰਹਿੰਦਾ, ਕਿਹੜਾ ਟਿਕਾਣਾ ਉਹਦਾ। ਮੇਰੀ ਮਾਂ ਦਾ ਬਦਲਾ ਤਾਂ ਜ਼ਰੂਰ ਲਊਂਗੀ ਉਹਦੇ ਤੋਂ।
ਪਤਾ ਨਹੀਂ ਘਰੇ ਹੋਊਗਾ ਕਿ ਨਾ, ਆ ਵੀ ਗਿਆ ਹੋਊਗਾ। ਦੀਦਾ ਤਾਂ ਹੈ ਨਹੀਂ ਕਿਤੇ, ਉਹ ਫਿਰਦਾ ਸਬਜ਼ੀ ਵਾਲੀ ਥਾਂ। ਚੱਲ ਕੀ ਕਰੀ ਜਾਂਦਾ ਪੁੱਤ?
ਹੋਰ ਮਾਸੀ ਆ ਗਏ?
ਹਾਂ ਆ ਗਈ ਪੁੱਤ ਮੈਂ ਤਾਂ।
ਸੋਨੇ ਡਿੱਕੀ ਜਾਂਦਾ ਸੀਗਾ। ਸਤਿ ਸ੍ਰੀ ਅਕਾਲ।
ਅੱਛਾ ਹੈ, ਮੈਂ ਆਖਿਆ ਮੈਂ ਕਿਹਾ ਮੈਂ ਹੀ ਲੇਟ ਹੋ ਗਈ ਕਿਤੇ।
ਨਾ ਨਾ, ਮੈਂ ਕਿਹਾ ਚੱਲ ਵੀ ਟਾਈਮ ਜਿਹਾ ਦਿੱਤਾ, ਕਈ ਵਾਰ ਅੱਗਾ ਪਿੱਛਾ ਹੋ ਜਾਂਦਾ।
ਹਾਂ
ਮੈਂ ਵੀ ਇਧਰ ਸਬਜ਼ੀ ਵੇਖੀ ਜਾਂਦਾ ਸੀ, ਮੈਂ ਵਾਹਵਾ ਜੋਰ ਜਿਹਾ ਮਾਰਿਆ ਹੁੰਦਾ।
ਅੱਛਾ, ਹਾਂ ਚੱਲ ਵਧੀਆ ਹੈ, ਥੋੜਾ ਤਾਂ ਵਧੀਆ ਥਾਂ ਹੈਗੀ ਹੈ, ਲਾ ਲਾ ਕੰਮ ਤਾਂ
ਹਾਂ ਹਾਂ, ਤਾਂ ਬਸ ਉਹ ਸਾਡੇ ਲਾਣੇਦਾਰ ਨੂੰ ਥੋੜਾ ਜਿਹਾ ਸ਼ੌਂਕ ਆ, ਮੈਂ ਤਾਂ ਘੱਟ ਹੀ ਜਾਣਾ ਵਾਲਾ, ਖੇਤ ਖੂਤ ਦਾ ਨਹੀਂ ਲੋਟ ਆਉਂਦਾ ਜਾਂ ਬਾਹਰ ਅੰਦਰ ਦਾ।
ਵਧੀਆ ਪੁੱਤ, ਘਰ ਦੀ ਸਬਜ਼ੀ ਹੋ ਜਾਂਦੀ ਹੈ।
ਹਾਂ,
ਹਨਾ, ਮੁੱਲ ਵੀ ਤਾਂ ਲੈਣੇ ਆ, ਕਿਹੜੀਆਂ ਤਾਂ ਸਬਜ਼ੀਆਂ ਹੁੰਦੀਆਂ।
ਮੁੱਲ ਤਾਂ ਐ ਨੀ ਨਾ ਪਤਾ ਗੰਦੇ ਪਾਣੀ ਦੇ ਕੇ ਕਾਹਦੀ ਆ, ਫਿਰ ਘਰ ਦੀ ਥੋੜੇ ਜਿਹਾ ਐ ਹੁੰਦਾ, ਅੱਖਾਂ ਦੇ ਸਾਹਮਣੇ ਤਾਂ ਹੁਣ ਲਾਈ ਵੀ ਆ।
ਤੇ ਹੋਰ। ਹਾਂ ਤੇ ਮੈਂ ਕਹਿੰਦੀ ਹਾਂ, ਬਣ ਗਿਆ ਕੰਮ?
ਹਾਂ, ਕੰਮ ਤਾਂ ਬਣ ਗਿਆ, ਮੈਂ ਤੇਰੀ ਡੀਕ ਚ ਹੀ ਸੀ ਮਾਸੀ।
ਅੱਛਾ, ਲਿਆਂਦੇ ਪੈਸੇ?
ਆ, ਹਾਂ, ਮੇਰੀ ਜੇਬ ਚ ਹੀ ਆ। ਆ ਲੈ, ਆ ਲੈ ਗਿਣ ਲਾ ਮਾਸੀ।
ਪੁੱਤ ਫੜਾ ਦੇ ਫਿਰ ਤਾਂ। ਬਸ ਗਿਣਨ ਨੂੰ ਤਾਂ ਕੀ ਹੈ, ਤੂੰ ਗਿਣੀ ਨਹੀਂ ਪੁੱਤ।
ਨਾ ਨਾ, ਗਾਂ ਨੂੰ ਫੇਰ ਵੀ ਵਿਸ਼ਵਾਸ ਆ, ਚੱਲ ਅਗਲਾ ਕਰਦਾ ਤਾਂ ਹੈਗਾ, ਫਿਰ ਕਈ ਘੱਟ ਵੱਧ ਜੇ ਜਾ ਕੇ ਫਿਰ ਔਖਾ ਹੋ ਜਾਂਦਾ।
ਹਾਂ ਨਹੀਂ ਨਹੀਂ, ਹਾਂ ਨਹੀਂ ਨਹੀਂ, ਪੂਰੇ ਹੀ ਹੋਣੇ, ਤੂੰ ਗਿਣੇ ਹੋਣੇ।
ਨਾ, ਮੈਂ ਤਾਂ ਗਿਣਿਆ ਦੋ ਵਾਰੀ, ਫੇਰ ਵੀ ਤੁਸੀਂ ਮੈਂ ਲੱਗੇ।
ਬਸ ਫਿਰ ਕੋਈ ਨਾ, ਜਦੋਂ ਤੂੰ ਗਿਣਿਆ, ਤੂੰ ਕਿਹੜਾ ਦੱਸ ਮੇਰੇ ਨਾਲ ਕਰਨਾ, ਆਪਦਾ ਜਵਾਕ ਹੈ ਤੂੰ।
ਹਾਂ, ਤਿੰਨ ਪੂਰਾ ਜੀ, ਤੁਸੀਂ ਤਿੰਨ ਹੀ ਆਖਿਆ ਸੀਗਾ।
ਹਾਂ ਤੈਨੂੰ ਕਿਹਾ ਸੀ ਪੁੱਤ। ਹਾਂ
ਹਾਂ, ਜੇ ਹੁਣ ਘੱਟ ਵੱਧ ਤਾਂ ਥੋੜ ਹੋਰ ਲੈ ਜਾਵਾਂ, ਹੋਰ ਵੱਧ ਲੈ ਥੋੜੇ ਘਣੇ।
ਨਹੀਂ ਪੁੱਤ, ਬਸ ਤਿੰਨ ਬਹੁਤ ਹੈ, ਤਿੰਨ ਦੀ ਲੋੜ ਸੀ ਮੈਨੂੰ, ਬਸ ਤੂੰ ਮੇਰਾ ਕੰਮ ਸਾਰਤਾ, ਜਿਉਂਦਾ ਰਹਿ ਪੁੱਤ ਤੂੰ।
ਹਾਂ, ਨਹੀਂ ਨਹੀਂ, ਹੁਣ ਤਾਂ ਮੈਂ ਇੱਕ ਦੋ ਰਿਸ਼ਤੇਦਾਰ ਵੀ ਗੁੱਸੇ ਕਰਤੇ ਤੇ, ਪਰ ਤੁਹਾਡੇ ਨਾਲ ਫੇਰ ਵੀ ਪੁਰਾਣਾ ਵਾਹ ਵਾਸਤਾ ਤੇ ਮੈਂ ਕਿਤੇ ਪੈਸੇ ਕਣੂ ਆਏ ਸੀਗੇ, ਉਹ ਅਗਲਾ ਕਹਿੰਦਾ, ਮੈਂ ਕਿਹਾ ਵੀ ਹੱਥ ਟਾਈਟ ਆ, ਦੋ ਤਿੰਨ ਆਖਿਆ।
ਅੱਛਾ ਚੱਲ, ਹਾਂ ਚੱਲ ਪੁੱਤ ਵਧੀਆ ਕਰਿਆ, ਮੈਂ ਵੀ ਥੋੜੀ ਜਿਹੀ ਬਾਹਲੀ ਮਜਬੂਰ ਹੋਈ ਪਈ ਸੀ।
ਹੂੰ ਹਾਂ, ਮੈਂ ਕੱਲ ਵੇਖ ਲਈ ਸੀ, ਮੈਂ ਕਿਹਾ ਇੰਨਾ ਤਾਂ ਕਹਿੰਦੀ ਨਹੀਂ ਸੀ ਮਾਸੀ।
ਹਾਂ ਹੋਰ ਤਾਂ ਹੀ ਤਾਂ ਹੋਇਆ।
ਤੇ ਫਿਰ ਆਪਾਂ ਤਾਂ ਮੰਨ ਲਾ ਚੱਲ ਗੱਲ ਤਾਂ ਘਰੇ ਵੀ ਨਹੀਂ ਦੱਸਿਆ ਮੈਂ ਤਾਂ, ਮੈਂ ਕਿਹਾ ਚੱਲ ਨਹੀਂ ਨਹੀਂ।
ਹਾਂ ਚੱਲ ਪੁੱਤ, ਉਹ ਤਾਂ ਕੋਈ ਗੱਲ ਨਹੀਂ, ਮੈਂ ਜਿਵੇਂ ਤੇਰੇ ਪੈਸੇ ਲੈਤੇ ਆਪਾਂ ਉਵੇਂ ਹੀ ਮੋੜਾਂਗੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਪਰ ਮੈਂ ਇਹਦੇ ਵਿੱਚ ਵੀ ਤੁਸੀਂ ਦੋ ਮਹੀਨੇ ਡੇਟ ਦੀ ਲਿਖਾਈ, ਬੇਸ਼ੱਕ ਹੁਣ ਤਿੰਨ ਦੀ ਲਿਖਾ ਲਓ। ਉਹਦੇ ਵਿੱਚ ਕੀ ਹੈ ਨਾ ਅਸੀਂ ਕੱਲ ਨੂੰ ਡੇਟ ਟੱਪ ਗਈ, ਉਹ ਪੱਕੀ ਹੋ ਜਾਂਦੀ ਰਜਿਸਟਰੀ, ਫਿਰ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਇਹ ਕੰਮ ਕੀਤਾ।
ਨਹੀਂ ਚੱਲ ਕੋਈ ਨਾ ਪੁੱਤ, ਗੱਲ ਸੁਣ, ਚਾ- ਕਿਹਾ ਤਾਂ ਮੈਂ ਤੈਨੂੰ ਦੋ ਦਾ ਹੈ, ਤੂੰ ਤਿੰਨ ਦਾ ਕਰ ਲੈ, ਠੀਕ ਹੈ ਨਾ?
ਚੱਲ ਮੈਂ ਤਿੰਨ ਦਾ ਕਰ ਲੈਣਾ।
ਹਾਂ, ਤਿੰਨ ਦਾ ਕਰ।
ਤੇ ਫਿਰ ਕੱਲ ਨੂੰ ਐ ਨਾ ਗੱਲ ਦੇਣੀ ਆ ਜਾਂਦੀ ਹੈ, ਅਗਲਾ ਕਹਿੰਦਾ ਪਤਾ ਨੀ ਜਾਣ ਕੀਤਾ। ਜੇ ਜਿੰਨੀ ਆਪਾਂ ਡੇਟ ਪਾਤੀ ਸਟਾਂਪ ਤੇ ਪੱਕੇ ਕੱਲ ਨੂੰ ਕਾਗਜ਼ਵਾਰੀ ਕਰਾ ਕੇ ਲਿਆਉਣੀ, ਆਪਾਂ ਨਾਲ ਚੱਲਣਾ ਪਊ ਥੋੜਾ ਜਿਹਾ ਤੁਹਾਨੂੰ।
ਨਹੀਂ, ਕੋਈ ਨਾ, ਮੈਂ ਵਗ ਚੱਲੂੰਗੀ।
ਹਾਂ, ਤੇ ਇੱਕ ਸਾਈਨ ਕਰ ਜਿਓ, ਆਜੋ।
ਹਾਂ ਹਾਂ, ਕੋਈ ਨਾ, ਮੈਂ ਸਾਈਨ ਤਾਂ ਕਰ ਜਾਨੀ ਆ।
ਤੇ ਵੀ ਕੱਲ ਨੂੰ ਅਗਲਾ ਕਹਿੰਦਾ ਨਾ ਪਤਾ ਨਹੀਂ ਜਾਣ ਕੇ ਵੀ ਅਨਪੜ੍ਹ ਵੀ ਸੀ ਕਰ, ਤੁਸੀਂ ਤਾਂ ਪੜ੍ਹੇ ਲਿਖੇ ਹੋ।
ਹਾਂ ਪੁੱਤ, ਕੋਈ ਨਾ, ਗੱਲ ਨਹੀਂ।
ਹਾਂ, ਤੇ ਵੀ ਕੱਲ ਨੂੰ ਜੇ ਅਗਲਾ ਕਹਿੰਦਾ ਪਤਾ ਨੀ ਜਾਣ ਕੇ ਇਹਨੇ ਨਾ ਕਰਾਉਂਦੇ ਮਾਰੇ ਘੱਟ ਦੱਸ ਰਿਹਾ।
ਉਹ ਪੁੱਤ, ਅੱਗੇ ਕਿਹੜਾ ਤੇਥੋਂ ਪੈਸੇ ਨਹੀਂ ਲਏ? ਦੱਸ ਤੂੰ ਸਾਡੇ ਨਾਲ ਕੋਈ ਹੇਰਾ ਫੇਰੀ ਕੀਤੀ ਹੈ?
ਨਹੀਂ ਉਹੀ ਨਹੀਂ ਨਹੀਂ ਇਹੋ ਜਿਹੀ ਤਾਂ ਨਹੀਂ ਕੋਈ ਗੱਲ ਹੈਗੀ।
ਹੈਂ, ਤੇ ਨਾਲੇ ਤੈਨੂੰ ਪਤਾ ਜਿਵੇਂ ਤੇਥੋਂ ਪੈਸੇ ਲੈਣੇ ਆਪਾਂ ਉਵੇਂ ਹੀ ਮੋੜਦੇ ਆ।
ਹਾਂ, ਨਹੀਂ ਆਪਾਂ ਖੈਰ ਆਪਾਂ ਸਿਰੇ ਨਹੀਂ ਗਏ ਕਿਤੇ ਵੀ ਕਿਸੇ ਨਾਲ।
ਹਾਂ ਹਾਂ, ਤੇ ਆ ਵੀ ਤੂੰ ਫਿਕਰ ਨਾ ਕਰੀ, ਕੋਈ ਗੱਲ ਨਹੀਂ। ਮੈਂ ਮੋੜ ਤਾਂ ਦੋ ਮਹੀਨਿਆਂ ਨੂੰ ਜਾਊਂ, ਚੱਲ ਤੂੰ ਲਿਖ ਤਿੰਨ ਮਹੀਨਿਆਂ ਦਾ ਲੈ।
ਚੱਲ ਮੈਂ ਤਿੰਨ ਦੀ ਪਵਾ ਲੈਣਾ ਡੇਟ।
ਹਾਂ, ਚੱਲ ਮੈਂ ਸਾਈਨ ਕਰ ਜਾਂਦੀ ਹਾਂ, ਆ ਜਾ ਪੁੱਤ।
ਹਾਂ, ਆ ਜਾਓ।